ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਨਵੇਂ ਰੂਲਸ ਦੇ ਬਾਰੇ ਜਿਹੜੇ 2025 ਵਿੱਚ ਅਪਲਾਈ ਹੋਣੇ ਆ, ਨਵੀਂ ਫਲੂਸੀ ਤੇ ਜਿਹੜੇ ਰੂਲ ਅਪਲਾਈ ਹੋਣੇ ਆ। ਸਰਕਾਰ ਨੇ ਪਿੱਛੇ ਮੀਟਿੰਗ ਕੀਤੀ ਆ, ਮੀਟਿੰਗ ਵਿੱਚ ਕੀ ਗੱਲਾਂ ਬਾਤਾਂ ਹੋਈਆਂ, ਕਿਹੜੇ ਕਿਹੜੇ ਕਾਨੂੰਨ ਚੇਂਜ ਹੋਣ ਦੀ ਗੱਲ ਕੀਤੀ ਆ ਤੇ ਕੀ ਸਰਕਾਰ ਵੱਲੋਂ ਕੋਈ ਰਿਸਪੌਂਸ ਆਇਆ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਤੁਹਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਤੁਹਾਨੂੰ ਸਾਰਿਆਂ ਨੂੰ ਵੀਰਾਂ ਭਰਾਵਾਂ ਨੂੰ ਪਤਾ ਹੈ ਕਿ ਜਿਹੜਾ ਸਰਕਾਰ ਨੇ ਨਵਾਂ ਕਾਨੂੰਨ ਜਿਹੜੇ ਚੇਂਜ ਕਰਨ ਦੀ ਵਾ, ਇਹ ਤਾਂ ਕਰਨ ਦੀ ਆ ਕਿ ਜਿਹੜੇ ਵੀਰ ਭਰਾ ਪੇਪਰ ਭਰਦੇ ਆ ਉਹਨਾਂ ਨੂੰ ਔਖ ਨਾ ਆਵੇ, ਜਾਂ ਜਿਹੜੇ ਵੀਰ ਭਰਾ ਪੇਪਰ ਭਰਨ ਤੋਂ ਬਾਅਦ ਪੇਪਰ ਨਿਕਲ ਜਾਂਦੇ, ਜਿਨ੍ਹਾਂ ਦੇ ਵੀਜ਼ਾ ਲੱਗ ਜਾਂਦਾ ਵਾ, ਉਸ ਤੋਂ ਬਾਅਦ ਇੱਥੇ ਆਉਣ ਕੋਈ ਨਾ ਕੋਈ ਔਖ ਨਾ ਆਵੇ, ਬਲਕਿ ਬੰਦਿਆਂ ਦਾ ਧੱਕਾ ਨਾ ਹੋਵੇ, ਤਾਂ ਇਹ ਜਿਹੜੇ ਰੂਲ ਹੈ ਚੇਂਜ ਕੀਤੇ ਜਾ ਰਹੇ ਆ। ਸਭ ਤੋਂ ਪਹਿਲਾਂ ਜਿਹੜਾ ਰੂਲ ਚੇਂਜ ਕੀਤਾ ਜਾ ਰਿਹਾ ਵਾ, ਉਹ ਤਾਂ ਕਲਿੱਕ ਡੇਟ ਦਾ ਕੀਤਾ ਜਾ ਰਿਹਾ। ਕਲਿੱਕ ਡੇਟ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਲਿੱਕ ਡੇਟ ਪਹਿਲਾਂ ਹੁੰਦੀ ਸੀ ਇੱਕ ਦਿਨ ਦੀ, ਜਿਵੇਂ ਆਪਾਂ ਕਹਿ ਲਈਏ 27 ਮਾਰਚ ਨੂੰ 9 ਮੰਥ ਵਾਲੇ, ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ ਕਿ 27 ਮਾਰਚ ਨੂੰ 9 ਮੰਥ ਵਾਲੇ, 2 ਦਿਨਾਂ ਬਾਅਦ ਸਾਲ ਵਾਲੇ, 2 ਦਿਨਾਂ ਬਾਅਦ ਡੋਮੈਸਟਿਕ ਵਾਲੇ। ਪਹਿਲਾਂ ਇੱਦਾਂ ਹੁੰਦਾ ਹੁੰਦਾ ਸੀ, ਪਰ ਹੁਣ ਇਹ ਕੀ ਕਰਨ ਜਾ ਰਹੇ ਆ ਕਿ ਕਲਿੱਕ ਡੇਟ ਜਿਹੜੇ ਵਾ ਵਧਾਏ ਜਾ ਰਹੇ ਆ। ਜਿਵੇਂ ਆਪਾਂ ਕਹਿ ਲਈਏ ਕਿ ਡੋਮੈਸਟਿਕ ਵਾਲੇ ਪੇਪਰਾਂ ਦਾ ਕਲਿੱਕ ਡੇਟ ਵਧਾਇਆ ਜਾਊਗਾ, ਜਾਂ ਖਾਸ ਕਰਕੇ 9 ਮੰਥ ਵਾਲੇ ਜਿਹੜੇ 9 ਮੰਥ ਵਾਲੇ ਪੇਪਰ ਆ ਉਹਨਾਂ ਦਾ ਜਿਹੜਾ ਕਲਿੱਕ ਡੇਟ ਆ ਉਹ ਵਧਾਏ ਜਾਣਗੇ। ਕਿਉਂਕਿ ਕੀ ਹੁੰਦਾ ਸੀ ਪਹਿਲਾਂ, ਜਦੋਂ ਵੈਬਸਾਈਟ ਓਪਨ ਕਰਦੇ ਸੀ ਪੇਪਰ ਭਰਨ ਵਾਸਤੇ, ਲੋਡ ਜ਼ਿਆਦਾ ਪੈਣ ਕਰਕੇ ਜਿਹੜੀ ਵੈਬਸਾਈਟ ਉਹ ਬਲੋਕ ਹੀ ਹੋ ਜਾਂਦੀ ਸੀ। ਕਿਉਂਕਿ ਨੋਰਮਲੀ ਗੱਲ ਆਪਣੇ ਇੰਡੀਆ ਦੇ ਪੇਪਰ ਭਰਦੇ ਆ, ਪਾਕਿਸਤਾਨ ਦਾ ਪੇਪਰ ਭਰਦੇ ਆ, ਬੰਗਲਾਦੇਸ਼ ਦਾ ਪੇਪਰ ਭਰਦੇ ਆ, ਹੋਰ ਏਸ਼ੀਅਨ ਕੰਟਰੀਆਂ ਦਾ ਪੇਪਰ ਭਰੇ ਜਾਂਦੇ ਆ, 9 ਮੰਥ ਵਾਲੇ ਜਾਂ ਸਾਲ ਵਾਲੇ ਕਹਿ ਲਓ ਤੁਸੀਂ। ਅਤੇ ਜਦੋਂ ਵੈਬਸਾਈਟ ਓਪਨ ਹੁੰਦੀ ਸੀ ਤਾਂ ਵੈਬਸਾਈਟ ਲੋਡ ਜ਼ਿਆਦਾ ਲੈ ਲੈਂਦੀ, ਕਿਉਂਕਿ ਓਪਨ ਹੀ ਬੜੇ ਬੰਦੇ ਕਰਦੇ, ਕਿਉਂਕਿ ਇੰਨੀ ਜ਼ਿਆਦਾ ਲੋਡ ਲੈਣ ਕਰਕੇ ਜਿਹੜੀ ਵੈਬਸਾਈਟ ਉਹ ਬਲੋਕ ਹੋ ਜਾਂਦੀ ਹੁੰਦੀ ਅਤੇ ਪੇਪਰ ਕਈ ਵਾਰ ਭਰੇ ਨਹੀਂ ਜਾਂਦੇ। ਜਿਨ੍ਹਾਂ ਤੋਂ ਭਰੇ ਜਾਂਦੇ ਸੀ ਉਹ ਬਹੁਤ ਲੇਟ ਹੋ ਜਾਂਦੇ ਸੀ। ਕਈ ਤਾਂ ਭਰ ਲੈਂਦੇ ਸੀ ਟਾਈਮ ਨਾਲ, ਕਈਆਂ ਦਾ ਟਾਈਮ ਬਹੁਤ ਲੱਗ ਜਾਂਦਾ ਹੁੰਦਾ ਸੀ ਅਤੇ ਪੇਪਰ ਨਹੀਂ ਭਰੇ ਜਾਂਦੇ, ਵੈਬਸਾਈਟ ਖੁੱਲ੍ਹਦੀ ਨਹੀਂ ਸੀ, ਮਤਲਬ ਕਿ ਵੈਬਸਾਈਟ ਬਲੋਕ ਹੋ ਜਾਂਦੀ ਹੁੰਦੀ। ਇਹ ਸਾਰਾ ਕੁਛ ਬੰਦ ਕਰਨ ਵਾਸਤੇ ਉਹਨਾਂ ਵੀਰਾਂ, ਮਤਲਬ ਕਿ ਆਪਾਂ ਕਹਿ ਲਈਏ ਕਿ ਸਰਕਾਰ ਵੱਲੋਂ ਇਹ ਨਵਾਂ ਕਾਨੂੰਨ ਲਿਆ ਜਾ ਰਿਹਾ ਕਿ ਜਿਹੜੇ ਕਲਿੱਕ ਡੇਟ ਆ 1 ਤੋਂ ਕਰਕੇ 2 ਜਾਂ 3 ਜਾਂ 4 ਕੀਤੇ ਜਾਣ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਿੰਨੇ ਕਰਦੇ ਆ ਕਲਿੱਕ ਡੇਟ, ਤਾਂ ਜੋ ਜਿੰਨੇ ਓਨੇ ਘੱਟ ਪੇਪਰ ਭਰੇ ਜਾਣ ਇੱਕ ਦਿਨ ਵਿੱਚ ਅਤੇ ਓਨੇ ਹੀ ਮਤਲਬ ਕਿ ਆਪਾਂ ਕਹਿ ਲਈਏ ਸੌਖੇ ਤਰੀਕੇ ਨਾਲ ਪੇਪਰ ਭਰੇ ਜਾਣ। ਠੀਕ ਆ।
ਦੂਜੇ ਕਾਨੂੰਨ ਦੀ ਆਪਾਂ ਗੱਲ ਕਰਦੇ ਹਾਂ। ਦੂਜਾ ਕਾਨੂੰਨ ਜਿਹੜਾ ਹੈਗਾ ਵਾ, ਜਿਹੜਾ ਸੈਕਿੰਡ ਕਾਨੂੰਨ ਹੈਗਾ ਵਾ, ਉਹ ਹੈਗਾ ਵਾ ਜਿਨ੍ਹਾਂ ਨੇ 9 ਮੰਥ ਵਾਲੇ ਪੇਪਰਾਂ ਤੇ, 9 ਮੰਥ ਵਾਲੇ ਪੇਪਰਾਂ ਤੇ ITALY ਆਉਂਦੇ ਵਾ। ਪਹਿਲਾਂ ਕੀ ਹੁੰਦਾ ਸੀ ਕਿ 9 ਮੰਥ ਵਾਲੇ ਪੇਪਰਾਂ ਤੇ ITALY ਆਉਂਦੇ ਸੀ, ਇੱਥੇ ਆਣ ਕੇ ਤੁਹਾਨੂੰ ਪਹਿਲੀ ਸੰਜੋਰਨੋ ਮਿਲਦੀ ਸੀ। ਸੰਜੋਰਨੋ ਮਿਲਣ ਤੋਂ ਬਾਅਦ ਕੀ ਹੁੰਦਾ ਸੀ, ਜੇਕਰ ਤੁਹਾਨੂੰ ਕੋਟਾ ਲੱਭ ਜਾਂਦਾ ਸੀ ਕਿ ਮਤਲਬ ਕਿ ਪੇਪਰ ਤੁਹਾਡਾ 9 ਮੰਥ ਵਾਲੇ ਪੇਪਰਾਂ ਤੋਂ ਚੇਂਜ ਕਰਵਾਉਣ ਵਾਸਤੇ ਸਾਲ ਵਾਲੇ ਪੇਪਰਾਂ 'ਚ ਜੇਕਰ ਤੁਹਾਨੂੰ ਕੋਟਾ ਲੱਭ ਜਾਂਦਾ ਸੀ ਤੇ ਤੁਹਾਡੇ ਪੇਪਰ ਜਿਹੜੇ ਆ ਉਹ ਅਗਾਂਹ ਕੰਟੀਨਿਊ ਹੋ ਜਾਂਦੇ ਸੀ। ਪਰ ਜੇਕਰ ਤੁਹਾਨੂੰ ਨਹੀਂ ਲੱਭਦਾ ਸੀ ਕੋਟਾ, ਤੇ ਤੁਸੀਂ ਇੱਥੇ ITALY ਵਿੱਚ 2 ਨੰਬਰ 'ਚ ਹੋ ਜਾਂਦੇ ਹੁੰਦੇ ਸੀ ਕਿ ਤੁਹਾਨੂੰ ਮਤਲਬ ਕਿ 9 ਮੰਥ ਵਾਲੀ ਜਦੋਂ ਤੁਹਾਡੀ ਸੰਜੋਰਨੋ ਐਕਸਪਾਇਰ ਹੋ ਜਾਂਦੀ ਸੀ, ਤੁਹਾਨੂੰ ਇੰਡੀਆ ਜਾਣਾ ਪੈਂਦਾ ਸੀ। ਮਤਲਬ ਕਿ ਜਾਂਦੇ ਨਹੀਂ ਹੁੰਦੇ ਸੀ ਵੀਰ ਭਰਾ, ਪਰ ਉਂਝ ਕਾਨੂੰਨੀ ਤੌਰ 'ਤੇ ਤੁਹਾਨੂੰ ਇੰਡੀਆ ਜਾਣਾ ਪੈਂਦਾ ਹੁੰਦਾ ਸੀ ਕਿ ਤੁਹਾਡਾ ਜਿਹੜਾ ਐਕਸਪਾਇਰ ਹੋ ਗਈ ਸੰਜੋਰਨੋ 9 ਮੰਥ ਵਾਲੀ। ਹੁਣ ਪਰ ਇਹਦਾ ਹੱਲ ਕੀ ਕੱਢਿਆ ਉਹਨਾਂ ਨੇ? ਹੱਲ ਇਹਦਾ ਉਹਨਾਂ ਨੇ ਇਹ ਕੱਢਿਆ ਵਾ ਕਿ ਜਿਹੜੇ ਵੀਰ ਭਰਾ 9 ਮੰਥ ਵਾਲੇ ਪੇਪਰਾਂ 'ਤੇ ITALY ਵਿੱਚ ਆਉਣਗੇ, ਉਹ ਕੀ ਕਰਨ ਕਿ ਜਦੋਂ ਉਹਨਾਂ ਨੂੰ ਸੰਜੋਰਨੋ ਮਿਲ ਜਾਂਦੀ ਆ ਪਹਿਲੀ 9 ਮੰਥ ਵਾਲੀ ਸੰਜੋਰਨੋ, ਜਦੋਂ ਮਿਲਣ ਤੋਂ ਬਾਅਦ ਜਦੋਂ ਐਕਸਪਾਇਰ ਹੋ ਜਾਂਦੀ ਸੰਜੋਰਨੋ, ਐਕਸਪਾਇਰ ਹੋਣ ਤੋਂ ਬਾਅਦ ਤੁਹਾਨੂੰ 60 ਦਿਨਾਂ ਦਾ, ਮਤਲਬ ਕਿ 2 ਮਹੀਨਿਆਂ ਤੁਹਾਨੂੰ ਟਾਈਮ ਦਿੱਤਾ ਜਾਊਗਾ ਕਿ 2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਨਵਾਂ ਆਪਣਾ ਕੰਟਰੈਕਟ ਕਰਾ ਕੇ ਆਪਣੇ ਮਾਲਕ ਤੋਂ, ਠੀਕ ਆ, ਮਾਲਕ ਤੋਂ ਨਵਾਂ ਕੰਟਰੈਕਟ ਕਰਾਉਣ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਸੰਜੋਰਨੋ ਵਾ ਉਹ ਰੀਨਿਊ ਕਰਾ ਸਕਦੇ ਜੇ। ਜਿਹੜੀ 9 ਮੰਥ ਵਾਲੀ ਸੰਜੋਰਨੋ ਤੁਹਾਨੂੰ ਉਹ ਤੁਸੀਂ ਰੀਨਿਊ ਕਰਾ ਸਕਦੇ ਜੇ। ਤੁਹਾਨੂੰ ਇਹ ਨਹੀਂ ਕਿ ਵੇਟ ਕਰਨੀ ਪੈਣੀ ਹੈ ਕਿ ਕੋਟਾ ਲੱਭੀਏ ਅਤੇ ਪੇਪਰ ਜਿਹੜੇ ਆ ਚੇਂਜ ਕਰਾਈਏ 9 ਮੰਥ ਤੋਂ ਸਾਲ ਵਾਲੇ ਪੇਪਰਾਂ ਵਿੱਚ। ਤੁਸੀਂ ਆਪਣੀ 9 ਮੰਥ ਵਾਲੀ ਸੰਜੋਰਨੋ ਤੁਸੀਂ ਉਹ ਹੀ ਚੇਂਜ ਮਤਲਬ ਕਿ ਰੀਨਿਊ ਕਰਾ ਸਕਦੇ ਜੇ। ਜੇਕਰ ਤੁਹਾਨੂੰ ਕੰਟਰੈਕਟ ਲੱਭ ਜੇ, ਤੁਹਾਡਾ ਮਾਲਕ ਤੁਹਾਡਾ ਕੰਟਰੈਕਟ ਕਰ ਦੇਵੇ, ਤੁਸੀਂ ਉਹ 60 ਦਿਨ ਦੇ ਵਿੱਚ ਤੁਸੀਂ ਆਪਣਾ ਕੰਟੈਕਟ ਕਰਾ ਕੇ ਤੁਸੀਂ ਆਪਣੀ ਸੰਜੋਰਨੋ ਆ ਤੁਸੀਂ ਰੀਨਿਊ ਕਰਾ ਸਕਦੇ ਜੇ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵੀਰ ਭਰਾ 2 ਨੰਬਰ 'ਚ ਰਹਿ ਜਾਂਦੇ ਸੀ ਇੱਥੇ, ਬਾਅਦ ਵਿੱਚ ਪੇਪਰ 9 ਮੰਥ ਵਾਲੇ ਪੇਪਰ ਮਿਲਣ ਤੋਂ ਬਾਅਦ ਵਿੱਚ 2 ਨੰਬਰ 'ਚ ਰਹਿ ਜਾਂਦੇ ਸੀ, ਉਹਨਾਂ ਨੂੰ ਬੈਨੀਫਿਟ ਕੀ ਹੋਊਗਾ ਕਿ ਉਹ ਆਪਣੀ ਸੰਜੋਰਨੋ ਰੀਨਿਊ ਕਰਾ ਕੇ ਅਤੇ ਕੰਮ ਕਾਰ ਆਪਣਾ ਕਰ ਸਕਦੇ ਆ, ਕਿ 2 ਨੰਬਰ 'ਚ ਨਾ ਹੋਣਗੇ ਬਾਅਦ ਵਿੱਚ ਇੱਥੇ ITALY ਵਿੱਚ, ਠੀਕ ਆ। ਹੁਣ ਆਪਾਂ ਤੀਜੇ ਕਾਨੂੰਨ ਦੀ ਗੱਲ ਕਰਦੇ ਹਾਂ। ਤੀਜਾ ਕਾਨੂੰਨ ਜਿਹੜਾ ਵਾ ਉਹ ਕੱਢਿਆ ਜਾ ਰਿਹਾ ਵਾ, ਜਿਹੜੇ ਵੀਰ ਭਰਾ ਜਿਵੇਂ ਤੁਹਾਨੂੰ ਪਤਾ 9 ਮੰਥ ਵਾਲੇ ਪੇਪਰਾਂ 'ਤੇ ਇੱਥੇ ITALY ਵਿੱਚ ਆਉਂਦੇ ਸੀ ਅਤੇ ਆਣ ਕੇ ਬਾਅਦ ਵਿੱਚ ਇਕੱਲੀ ਮਾਲਕ ਪਹਿਲਾਂ ਗੱਲ ਕਰਦਾ ਪਹਿਲੇ ਕਾਰਡ ਦੀ, ਪਰ ਬਾਅਦ ਵਿੱਚ ਉਹਨੂੰ ਉਹਦਾ ਕੰਟੈਕਟ ਨਹੀਂ ਕਰਦਾ ਅਤੇ ਜਿਹੜੇ ਮੁੰਡੇ ਹੁੰਦੇ ਆ ਉਹ 2 ਨੰਬਰ 'ਚ ਰਹਿ ਜਾਂਦੇ ਆ ਵੀਰ ਭਰਾ ਇੱਥੇ। ਇਹਦਾ ਹੱਲ ਕੱਢਣ ਵਾਸਤੇ ਉਹਨਾਂ ਨੇ ਕੀ ਕੀਤਾ ਵਾ ਕਿ ਜਦੋਂ ਪੇਪਰ ਕੋਈ ਭਰੂਗਾ ਮਾਲਕ, ਮਤਲਬ ਕਿ ਜਿਵੇਂ ਤੁਹਾਡਾ ਮਾਲਕ ਪੇਪਰ ਭਰੂਗਾ, ਉਹ ਪੇਪਰ ਭਰਨ ਤੋਂ ਬਾਅਦ ਪਹਿਲਾਂ ਜਿਹੜੀ ਸਰਕਾਰ ਵਾ ਉਹ ਉਹਦਾ ਮਤਲਬ ਕਿ ਸਾਰਾ ਉਹਦਾ ਬੈਕਗਰਾਊਂਡ ਜਿਹੜਾ ਦੇਖੂਗੀ ਕਿ ਬੈਕਗਰਾਊਂਡ ਵਿੱਚ ਉਹਨੇ ਕੋਈ ਬੰਦਾ ਸੱਦਿਆ ਵਾ। ਜੇਕਰ ਬੰਦਾ ਕੋਈ ਸੱਦਿਆ ਵਾ, ਉਹਨੂੰ ਕੰਮ ਦਿੱਤਾ ਵਾ, ਉਹਨੂੰ ਕੰਟਰੈਕਟ ਉਹਦਾ ਕੰਟਰੈਕਟ ਕੀਤਾ ਵਾ, ਜੇਕਰ ਤਾਂ ਉਹਦਾ ਕੰਟਰੈਕਟ ਕੀਤਾ ਹੋਊਗਾ ਉਹਨੇ ਪਹਿਲਾਂ, ਤੇ ਫਿਰ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲਣ ਦੇ ਚਾਂਸ ਹੈਗੇ ਵਾ ਸੌਖੇ ਤਰੀਕੇ ਨਾਲ। ਪਰ ਜੇਕਰ ਤੁਹਾਡਾ ਕੰਟਰੈਕਟ ਮਤਲਬ ਕਿ ਉਹ ਬੰਦੇ ਨੇ ਪਹਿਲਾਂ ਹੀ ਫਰੋਡ ਹੋਊਗਾ, ਮਤਲਬ ਕਿ ਉਹਨੇ ਬੰਦੇ ਸੱਦੇ ਹੋਣਗੇ ITALY ਵਿੱਚ ਪਰ ਕੰਟੈਕਟ ਨਾ ਕੀਤਾ ਹੋਊਗਾ, ਤੇ ਫਿਰ ਜਿਹੜੇ ਪੇਪਰ ਆ ਉਹ ਰਿਜੈਕਟ ਹੋ ਜਾਣੇ ਆ ਉਸੇ ਵੇਲੇ। ਇਹ ਮਤਲਬ ਕਿ ਸਰਕਾਰ ਨੇ ਪੇਪਰ ਪਹਿਲਾਂ ਹੀ ਰਿਜੈਕਟ ਕਰ ਦੇਣੇ ਪੇਪਰ, ਉਹਦੇ ਪੇਪਰ ਕੱਢੇ ਨਹੀਂ ਜਾਣੇ, ਠੀਕ ਆ, ਕਿ ਉਹ ਬੰਦਾ ਪਹਿਲਾਂ ਹੀ ਫਰੋਡ ਵਾ, ਉਹਨੇ ਬੰਦੇ ਸੱਦੇ ਹੈਗੇ ITALY ਵਿੱਚ ਪਰ ਕੰਟਰੈਕਟ ਨਹੀਂ ਕੀਤਾ ਤੇ ਉਹ ਬੰਦਾ ਫਰੋਡ ਨਿਕਲ ਆਇਆ, ਜਿਸ ਕਰਕੇ ਜਿਹੜੇ ਪੇਪਰ ਵਾ ਉਹਨਾਂ ਨੇ ਕੈਂਸਲ ਕਰ ਦੇਣੇ ਆ ਉੱਥੇ। ਇਸ ਨਾਲ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲਣਗੇ ਉਹਨਾਂ ਨੂੰ ਕੰਟਰੈਕਟ ਮਿਲੂਗਾ, ਉਹ ਕੰਮ ਕਰ ਸਕਣਗੇ, ਆਪਣੀ ਸੋਜੋਰਨੋ ਲੈ ਸਕਣਗੇ ਤੇ ਅਗਾਂਹ ਆਪਣਾ ਜਿਹੜਾ ਵਾ ਕਰੀਅਰ ਬਣਾ ਸਕਣਗੇ। ਜਿਹੜੇ ਵੀਰ ਭਰਾ 9 ਮੰਥ ਵਾਲੇ ਪੇਪਰਾਂ 'ਤੇ ਆਉਂਦੇ ਸੀ, ਪਹਿਲਾਂ ਇਕੱਲੀ ਐਂਟਰੀ ਦੀ ਗੱਲ ਕਰਦੇ ਸੀ, ਜਾਂ ਤੁਹਾਡਾ ਜਿਹੜਾ ਮਾਲਕ ਉਹ ਕਹਿ ਦਿੰਦਾ ਸੀ ਕਿ ਮੈਂ ਇਕੱਲੀ ਐਂਟਰੀ ਕਰਾਉਣੀ ਆ, ਮੈਂ ਤੁਹਾਡਾ ਕੰਟਰੈਕਟ ਨਹੀਂ ਕਰਨਾ, ਤੁਹਾਨੂੰ ਮੈਂ ਕਾਰਡ ਨਹੀਂ ਲੈ ਕੇ ਦੇਣਾ, ਉਹਨਾਂ ਨੂੰ ਹੁਣ ਕਾਰਡ ਲੈ ਕੇ ਦੇਣਾ ਹੀ ਪੈਣਾ ਤੁਹਾਨੂੰ, ਕਿਉਂਕਿ ਜੇਕਰ ਕਾਰਡ ਨਾ ਲੈ ਕੇ ਦੇਣਗੇ, ਇੱਕ ਵਾਰੀ ਨਾ ਲੈ ਕੇ ਦੇਣ, ਅਗਲੀ ਵਾਰੀ ਤੁਸੀਂ ਜਦੋਂ ਪੇਪਰ ਭਰੇ, ਕਿਸੇ ਹੋਰ ਨੇ ਪੇਪਰ ਭਰੇ ਤੇ ਪੇਪਰ ਨਿਕਲਣੇ ਨਹੀਂ, ਪਹਿਲਾਂ ਹੀ ਕੈਂਸਲ ਹੋ ਜਾਣਾ ਕਿ ਤੁਸੀਂ ਪਹਿਲਾਂ ਹੀ ਭਗੌੜੇ ਜੇ ਸਰਕਾਰ ਕੋਲੋਂ ਕਿ ਬੰਦਾ ਤੁਸੀਂ ਸੱਦਿਆ ਹੈਗਾ ITALY 'ਚ ਪਰ ਤੁਸੀਂ ਕੰਟਰੈਕਟ ਨਹੀਂ ਕੀਤਾ। ਇਹ ਸਾਰੇ ਜਿਹੜੇ ਵਾ ਨਵੇਂ ਕਾਨੂੰਨ ਜਿਹੜੇ ਆ ਚੇਂਜ ਕੀਤੇ ਜਾ ਰਹੇ ਆ flussi ਨੂੰ ਲੈ ਕੇ 2025 ਵਿੱਚ। ਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਤਾਂ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸ਼ੇਅਰ ਮੇਰੇ ਵੀਰ ਭਰਾ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਵੀਡੀਓ ਨੂੰ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।